ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਹਾਂਜੀ, ਅੱਜ ਆਪਾਂ ਵੀਹ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਲਾਸਟ ਤੱਕ ਵੀਡੀਓ ਤੇ ਦੇਖਿਓ, ਤੁਹਾਨੂੰ ਆਪਾਂ ਪਹਿਲਣ ਬੱਸੀ ਦਿਖਾਉਣੀ ਆ। ਬਹੁਤ ਵੀਰਾਂ ਦਾ ਫੋਨ ਆਉਂਦਾ ਕਿ ਚੰਗੀ ਬਰੀਡ ਵਾਲੀ ਬੱਸੀ ਲੈਣੀ ਆ, ਤਾਂ ਕਿ ਉਹ ਇਦਾਂ ਦੀ ਬੱਸੀ ਦੀ ਵੀਡੀਓ ਪਾਉਣ ਸਾਰ ਪਹਿਲੇ ਪੰਜ ਸੱਤ ਫੋਨਾਂ ਦੀ ਸੌਦਾ ਹੋ ਜਾਂਦਾ। ਸੋ ਪਹਿਲਾ ਸੂਆ ਸੂਈ ਆ, ਮੂੰਹੋਂ ਦੋ ਦੰਦ ਆ ਤੇ ਮਗਰ ਵੀ ਬੱਸੀ ਆ। ਪ੍ਰੋਪਰ ਬੱਸੀ ਦਾ ਰਿਕਾਰਡ ਦੇਵਾਂਗੇ, ਕਿਹੜੇ ਸੀਮਨ ਦੀ ਆਪ ਆ, ਕਿਹੜੇ ਸੀਮਨ ਦੀ ਇਹਦੀ ਮਦਰ ਆ ਤੇ ਕਿਹੜੇ ਸੀਮਨ ਦੀ ਮਗਰ ਬੱਸੀ ਆ, ਸਾਰਾ ਰਿਕਾਰਡ ਮਿਲੂਗਾ। ਹਾਈਟ ਲੈਂਥ ਪੂਰੀ ਫੁੱਲ ਆ, ਫੁੱਲ ਬਰੀਡ ਦੇ ਵਿੱਚ ਆ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਅੱਜ ਆਪਾਂ ਵੀਹ ਜਨਵਰੀ ਨੂੰ ਵੀਡੀਓ ਕਵਰ ਕਰ ਰਹੇ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਆ। ਸੋ ਬੱਸੀ ਆਪ ਵੀ ਪਹਿਲਣ, ਹਜੇ ਦੋ ਦੰਦੀ ਆ, ਖੀਰੀ ਤੋਂ ਦੋ ਦੰਦੀ ਹੋਈ ਆ ਤੇ ਮਗਰ ਬੱਸੀ ਵੀ ਬਹੁਤ ਟੌਪ ਦੀ ਆ। ਦੇਖੋ, ਜੰਮਦੀ ਬੱਸੀ ਖੁਰਲੀ ਤੋਂ ਅੱਧਾ ਫੁੱਟ ਉੱਚੀ ਆ, ਤੁਸੀਂ ਦੇਖ ਸਕਦੇ ਹੋ। ਫੁੱਲ ਬਰੀਡ ਦੇ ਵਿੱਚ ਆ। ਕਿਹੜੇ ਸੀਮਨ ਦੀ ਇਹਦਾ ਵੀ ਸਾਰਾ ਰਿਕਾਰਡ ਆ ਤੇ ਇਹਦੀ ਮਾਂ ਦਾ ਵੀ ਸਾਰਾ ਰਿਕਾਰਡ ਆ। ਸੋ ਇਹਦੀ ਮਾਂ ਥੱਲੇ ਹੁਣ ਮੰਨ ਕੇ ਚੱਲੋ ਵੀ ਸੱਠ ਲੀਟਰ ਤੋਂ ਪਲੱਸ ਮਿਲਕ ਤੇ ਚੱਲ ਰਹੀ ਆ। ਤੀਜਾ ਸੂਆ ਉਹ ਸੂਈ ਹੋਈ ਆ। ਇਹ ਪਹਿਲਣ ਬੱਸੀ ਦੋ ਦੰਦ ਸੂਈ ਆ। ਸੋ ਅੱਜ ਛੇ ਦਿਨਾਂ ਦੀ ਸੂਈ ਥੱਲੇ ਪੱਚੀ ਲੀਟਰ ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾਗਾ। ਪੱਚੀ ਲੀਟਰ ਦੁੱਧ ਤਿਆਰ ਆ, ਛੇ ਦਿਨਾਂ ਦੀ ਸੂਈ ਹੋਈ ਆ, ਮਗਰ ਬੱਛੀ ਆ ਗਈ। ਬਿਊਟੀ ਬਿਊਟੀ ਦੇਖੋ ਬੱਸੀ ਦੀ ਕਿੰਨੀ ਆ। ਇੱਥੋਂ ਚੈੱਕ ਕਰੋ ਬਰੀਡ ਤੇ ਬਿਊਟੀ, ਤੁਹਾਨੂੰ ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਇੱਥੋਂ ਹਵਾਨੇ ਦੀ ਫਿਟਿੰਗ ਵਗੈਰਾ ਦੇਖੋ ਕਿੰਨੀ ਆ। ਬਾਕੀ ਥਣ ਵੀ ਕੱਲਾ ਕੱਲਾ ਨਿਖੜਵਾਂਗਾ, ਅੱਗੇ ਤੋਂ ਦਿਖਾ ਦਿੰਦੇ ਆ। ਗਾੜੀ ਪਛਾੜੀ ਬਹੁਤ ਸੋਹਣੀ ਆ, ਕੋਈ ਖੋਟ ਛਾਂਗ ਨਹੀਂ। ਕੋਈ ਮੇਰਾ ਵੀਰ ਆਨਲਾਈਨ ਵੀ ਸੌਦਾ ਕਰਦਾਗਾ ਤਾਂ ਦੋ ਟਾਈਮ ਤੁਸੀਂ ਆਨਲਾਈਨ ਮਿਲਕਿੰਗ ਵੀ ਕਰ ਸਕਦੇ ਹੋ। ਪੱਚੀ ਲੀਟਰ ਹੁਣ ਤਿਆਰ ਆ, ਅੱਜ ਛੇਵਾਂ ਦਿਨ ਹੋ ਗਿਆ ਸੂਈ ਨੂੰ। ਕੰਪੈਕਟ ਆਰਡਰ ਆ ਜਿਹਨੂੰ ਕਹਿੰਦੇ, ਦੇਖੋ ਉੱਪਰੋਂ ਸੂਲ ਤੋਂ ਸਟਾਰਟ ਹੁੰਦਾ ਆਰਡਰ, ਐ ਨੀਚੇ ਤੱਕ ਪੂਰਾ। ਜਿਹੜੇ ਇਦਾਂ ਦੇ ਆਰਡਰ ਨੇ ਉਹ ਸੱਤ ਅੱਠ ਅੱਠ ਸੂਆਂ ਤੱਕ ਨਹੀਂ ਟੁੱਟਦੇ, ਕਿਉਂਕਿ ਖੁੱਚਾਂ ਤੋਂ ਫੁੱਟ ਆਰਡਰ ਤਾਂ ਪਿਆ। ਪੂਰਾ ਹਾਈਟ ਲੈਂਥ ਤੇ ਕੰਪੈਕਟ ਆਰਡਰ, ਫੁੱਲ ਬਰੀਡ ਦੇ ਵਿੱਚ ਬੱਸੀ। ਬਾਕੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਮਗਰ ਵੀ ਬੱਸੀ ਆ, ਕਿਉਂਕਿ ਜਿਹੜੇ ਫਾਰਮ ਵੀਰ ਨਵਾਂ ਕੰਮ ਸਟਾਰਟ ਕਰਦੇ ਉਹਨਾਂ ਦਾ ਪਹਿਲਾ ਸਵਾਲ ਇਹੀ ਹੁੰਦਾ ਵੀ ਆਪਾਂ ਚੰਗੀ ਬੱਸੀ ਲੈਣੀ ਆ ਤੇ ਮਗਰ ਵੀ ਬੱਸੀ ਹੋਵੇ। ਸੋ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਬੱਸੀ ਖਰੀਦ ਲਿਓ। ਫੁੱਲ ਹਾਈਟ ਲੈਂਥ ਦੇ ਵਿੱਚ ਆ ਬੱਸੀ ਨੇ ਪੈਂਤੀ ਲੀਟਰ ਤੋਂ ਬਾਹਰ ਚੱਲਣਾਗਾ ਜਦੋਂ ਮਹੀਨਾ ਡੇਢ ਮਹੀਨਾ ਸੂਈ ਨੂੰ ਹੋ ਗਿਆ, ਪੀਕ ਫੜ ਲਿਆ। ਬਾਕੀ ਬੱਚਾ ਦੇਖੋ ਤੁਸੀਂ, ਬੱਚਾ ਦੇਖੋ ਤੁਸੀਂ, ਸਾਰਾ ਰਿਕਾਰਡ ਹੈ ਇਹਦਾ, ਪਿੰਕ ਨੋਜ਼ ਆ। ਤੁਹਾਨੂੰ ਤੋਰ ਕੇ ਦਿਖਾਉਣੇ ਆ।
ਬਾਕੀ ਜਦੋਂ ਇਦਾਂ ਦੇ ਪਸ਼ੂ ਦੀ ਵੀਡੀਓ ਪਾਉਣੇ ਆ, ਪਹਿਲੇ ਇੱਕ ਦੋ ਫੋਨਾਂ ਤੇ ਪਸ਼ੂ ਸੇਲ ਹੋ ਜਾਂਦੇ ਆ। ਸੋ ਬਹੁਤ ਵੀਰਾਂ ਦਾ ਧੰਨਵਾਦ ਆ ਜਿਹੜੀ ਆਪਣੀ ਵੀਡੀਓ ਦੇਖਦੇ ਆ ਤੇ ਵੀਡੀਓ ਅੱਗੇ ਸ਼ੇਅਰ ਕਰਦੇ ਆ। ਸੋ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਆ। ਸੋ ਇੱਥੋਂ ਚੈੱਕ ਕਰੋ, ਰੋਕ ਲਾ ਪੁੱਤ, ਰੋਕ ਲਾ ਬਾਈ। ਦੇਖੋ ਇੱਥੋਂ ਹਾਈਟ ਲੈਂਥ ਦੇਖੋ ਬੱਸੀ ਦੀ, ਬਰੀਡ ਬਿਊਟੀ ਤੇ ਖੜਨੀ ਖੁੜਨੀ ਦੇਖੋ, ਕੰਪੀਟੀਸ਼ਨ ਲੈਵਲ ਦੀ ਬੱਚੀ ਆ। ਸੋ ਦੇਖੋ ਇੱਥੋਂ ਐ ਬੁਲਬੁਲ ਦਾ ਬੱਚੇ ਹੀ ਆ, ਫੁੱਲ ਹਾਈਟ ਤੇ ਫੁੱਲ ਲੈਂਥ ਤੇ ਬੋਦਾ ਬਾਦਾ ਦੇਖੋ ਬੱਸੀ ਦਾ। ਉਹੀ ਗੱਲ ਆ ਵੀ ਜਿਹਨੇ ਬਰੀਡ ਤੇ ਕੰਮ ਕਰਨਾਗਾ, ਸੋ ਅੱਗੇ ਮੰਨ ਕੇ ਚਲੋ ਵੀ ਪੈਂਤੀ ਛੱਤੀ ਤੋਂ ਸਟਾਰਟਿੰਗ ਕਰਨੀ ਹੈ ਤਾਂ ਇਦਾਂ ਦੇ ਬੱਸੀ ਨੂੰ ਪਰਚੇਜ ਕਰਿਓ, ਕਿਉਂਕਿ ਇਦਾਂ ਦੇ ਨਗਮੇ ਤੋਂ ਆਪਾਂ ਸਟਾਰਟਿੰਗ ਕਰਾਂਗੇ ਤਾਂ ਅੱਗੇ ਆਪਣੇ ਫਾਰਮ ਤੇ ਜਿਹੜੀ ਬਰੀਡ ਆ ਹੋਰ ਸੁਧਰੂਗੀ। ਸੋ ਬੱਚਾ ਵੀ ਮਗਰ ਬੱਸੀ ਆ ਗਿਆ, ਆਪਾਂ ਤੁਹਾਨੂੰ ਦੋ ਬੱਸੀਆਂ ਦੇ ਰਹੇ ਆ। ਸੋ Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੇ ਤੁਸੀਂ ਵਿਜ਼ਿਟ ਕਰਕੇ ਬੱਸੀ ਖਰੀਦ ਸਕਦੇ ਹੋ।
ਜੀ ਤੁਹਾਡੀ ਸੇਵਾ 'ਚ ਹਾਜ਼ਰ।
ਸੋ ਦੇਖੋ ਇੱਥੋਂ ਬਰੀਡ ਤੇ ਬਿਊਟੀ ਇੱਕ ਵਾਰੀ ਹੋਰ ਚੈੱਕ ਕਰੋ ਵੀਰੇ, ਇੱਕ ਗੇੜਾ ਹੋਰ ਦਵਾ ਦੇ। ਸੋ ਤੁਸੀਂ ਜਿੰਨਾ ਆਪਣੇ ਚੈਨਲ ਨੂੰ ਪਿਆਰ ਦੇ ਰਹੇ ਹੋ, ਤੁਹਾਡੇ ਪਿਆਰ ਦੀ ਬਦੌਲਤ ਹੀ ਆਪਾਂ ਮਤਲਬ ਰੋਜ਼ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਉਣੇ ਆ ਇੱਕ ਤੋਂ ਇੱਕ। ਸੋ ਦੇਖੋ ਦੁਬਾਰਾ ਫਿਰ ਆਪਣਾ ਤੋਰਨ ਨੂੰ ਦਿਲ ਕਰਿਆ, ਤੁਹਾਨੂੰ ਇੱਕ ਵਾਰੀ ਬੱਸੀ ਫੇਰ ਤੋਰ ਕੇ ਦਿਖਾਉਣੇ ਆ। ਸੋ ਇਦਾਂ ਹੀ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਡੇਲੀ ਆਪਾਂ ਹਰ ਨਵੇਂ ਦਿਨ ਆਪਾਂ ਤੁਹਾਡੀ ਰੋਜ਼ ਡੇਲੀ ਦੀ ਤਰ੍ਹਾਂ ਇਦਾਂ ਦੀਆਂ ਬੱਸੀਆਂ ਲੈ ਕੇ ਆਵਾਂਗੇ। ਸੋ ਕਿਸੇ ਫਾਰਮਰ ਵੀਰ ਕੋਈ ਮੇਰੀ ਵੀਡੀਓ ਦੇਖ ਰਿਹਾ, ਕਿਸੇ ਕੋਲੇ ਚੰਗੇ ਪਸ਼ੂ ਵੇਚਣ ਵਾਸਤੇ ਵੀ ਹੁਣ ਪਹਿਲਾ ਦੂਜਾ ਸੂਆ ਦੰਦਾਂ ਦੇ ਵਿੱਚ ਖੀਰੀ, ਦੋ ਦੰਦ ਚਾਰ ਦੰਦ, ਤਾਂ ਆਪਾਂ ਮੁੱਲ ਭਰ ਕੇ ਲਵਾਂਗੇ ਵੀ, ਕਿਉਂਕਿ ਆਪਾਂ ਨੂੰ ਫੋਨ ਬਹੁਤ ਜ਼ਿਆਦਾ ਆਉਂਦੇ ਆ। ਆਪਾਂ ਇਦਾਂ ਦੀਆਂ ਬੱਸੀਆਂ ਦੇ ਜਿਹੜੇ ਆਰਡਰ ਆ ਇਕੱਠੇ ਵੀਹ ਵੀਹ ਪੱਚੀ ਪੱਚੀ ਬੱਸੀਆਂ ਦਾ ਆਪਾਂ ਨੂੰ ਆਰਡਰ ਆਉਂਦਾ, ਕਿਉਂਕਿ ਆਰਡਰ ਫਿਰ ਪੂਰਾ ਨਹੀਂ ਹੁੰਦਾ, ਕਿਉਂਕਿ ਆਪਣੀ ਡਿਮਾਂਡ ਹੀ ਉਦਾਂ ਦੀ ਆ ਆਪਣੇ ਗਾਹਕਾਂ ਦੀ ਤੇ ਆਪਣੀ ਖਰੀਦ ਵੀ ਉਦਾਂ ਦੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।